ਇਹ 4500 ਰੁਪਿਆ ਲਵਾਈ ਬਚ ਗਈ, ਹਨਾ ਜੀ?
ਹਾਂਜੀ। ਹਾਂਜੀ।
ਕੁੱਤੇ ਭਕਾਈ ਬਚ ਗਈ।
ਹਾਂਜੀ।
ਹਾਂਜੀ, ਤੇ ਝਾੜ 10 ਮਣ ਵੱਧ ਨਿਕਲਿਆ।
ਹਾਂ, ਝਾੜ ਜ਼ਿਆਦਾ ਜੀ ਉਹਦਾ।
ਲੈ ਵੀ ਮਿੱਤਰੋ, ਆਪਾਂ ਇਸ ਵਕਤ ਹੈਗੇ ਆ ਬਾਈ ਕਾਲੇ ਸੰਧੂ ਦੇ ਖੇਤ। ਤਾਂ ਮਿੱਤਰੋ, ਬਾਈ ਨੇ ਲਾਈ ਆ 40 ਕਿੱਲੇ ਮੁੱਛਲ ਤੇ ਲਾਈ ਵੀ ਸਿੱਧੀ ਬਿਜਾਈ ਨਾਲ। ਤਾਂ ਬਾਈ ਮੇਰੀ 105 ਨੰਬਰ ਆੜ੍ਹਤ ਆ, ਉੱਥੇ ਮਿਲਿਆ ਮੈਨੂੰ ਤੇ ਕਹਿੰਦਾ ਪਿਛਲੇ ਸਾਲ ਵੀ ਮੈਂ ਸਿੱਧੀ ਬਿਜਾਈ ਨਾਲ ਮੁੱਛਲ ਲਾਈ ਸੀ। ਤਾਂ ਕਹਿੰਦਾ ਪਿਛਲੇ ਸਾਲ ਮੇਰੀ 75 ਮਣ ਕਿੱਲੇ ਦੀ ਔਸਤ ਦਿੱਤੀ ਮੁੱਛਲ ਨੇ ਸਿੱਧੀ ਬਿਜਾਈ ਨਾਲ। ਕਹਿੰਦਾ ਇੱਕ ਤਾਂ ਪਾਣੀ ਦੀ ਬਚਤ, ਦੂਜਾ ਕਹਿੰਦਾ ਆਮ ਜਿਵੇਂ ਆਪਾਂ ਟਰਾਂਸਪਲਾਂਟ ਕਰਦੇ ਆ ਉਹਦੇ ਨਾਲੋਂ ਖਰਚਾ ਵੀ ਬਹੁਤ ਘੱਟ, ਤੇ ਕਹਿੰਦਾ ਦਾਣੇ ਦੀ ਕੁਆਲਿਟੀ ਵੀ ਸਿਰਾ। ਤੇ ਆਪਾਂ ਬਾਈ ਤੋਂ ਗੁਣ ਜਾਣਦੇ ਆ, ਕਿਉਂਕਿ ਕਈ ਸੱਜਣ ਮਿੱਤਰ ਫੇਲ ਹੋ ਜਾਂਦੇ ਆ ਸਿੱਧੀ ਬਿਜਾਈ 'ਚ, DSR ਨਾਲ ਕਈ ਸੱਜਣ ਮਿੱਤਰ ਫੇਲ ਹੋ ਜਾਂਦੇ ਆ। ਬਾਈ ਕਹਿੰਦੇ ਵੀ ਸਾਨੂੰ ਤਾਂ 3 ਸਾਲ ਹੋ ਗਏ ਕਰਦਿਆਂ ਨੂੰ ਤੇ ਅਸੀਂ ਤਾਂ ਲੈਂਦੇ ਆ ਨਜ਼ਾਰੇ। ਤੇ ਕਹਿੰਦਾ ਨਾ ਤਾਂ ਸਾਨੂੰ ਪਾਣੀ ਦੀ ਲੋੜ ਆ, ਨਾ ਸਾਨੂੰ ਬਾਹਲੀ ਲੇਬਰ ਦੀ ਲੋੜ ਪੈਂਦੀ ਆ, ਤੇ ਨਾ ਹੀ ਐਡਾ ਕੋਈ ਤਾਲ ਅਸੀਂ ਹੋਣ ਦਿੰਦੇ ਆ। ਤੁਹਾਨੂੰ ਅਸੀਂ ਪਹਿਲਾਂ ਮੁੱਛਲ ਵਿਖਾ ਦਿੰਦੇ ਆ, ਉਸ ਤੋਂ ਬਾਅਦ ਬਾਈਆਂ ਨਾਲ ਮਿਲਾਵਾਂਗੇ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਥੇ ਜੀ ਆਪਣੇ ਕੋਲੇ 31 ਕਿੱਲੇ ਥਾਂ ਜੀ ਇਹਨਾਂ ਦਾ, ਤੇ 10 ਕਿੱਲੇ ਬਾਈਆਂ ਦਾ ਹੈਗਾ ਆ ਪਿੰਡ ਫੱਤਣ ਵਾਲੇ ਕੋਲੇ, ਢਾਣੀਆਂ ਤੇ ਰਹਿੰਦੇ ਆ, ਕਾਲੇ ਸੰਧੂ ਕੇ ਵੱਜਦੇ ਆ, ਤੇ ਮੁੰਡੇ ਦਾ ਪੂਰਾ ਨਾਂ ਗਗਨ ਆ ਜੀ। ਤੇ ਬਾਕੀ ਬਾਈਆਂ ਨਾਲ ਕਰਾਉਣੇ ਗੱਲਬਾਤ ਤੇ ਉਹਨਾਂ ਤੋਂ ਪੁੱਛਦੇ ਆ ਵੀ ਇਹਦੇ ਵਿੱਚ ਪਾਣੀ ਖਿਲਾਰਨਾ ਪੈਂਦਾ ਜਾਂ ਪਾਣੀ ਦੀ ਕਿੰਨੀ ਕੁ ਬਚਤ ਆ ਜਾਂ ਰੇਹ ਖਾਦ ਕਿੰਨੀ ਕੁ ਪਾਉਂਦੇ ਆ, ਤਾਂ ਜੋ ਆਪਣੇ ਸਾਰੇ ਕਿਸਾਨ ਵੀਰ ਮੁੱਛਲ ਨੂੰ DSR ਤਰੀਕੇ ਨਾਲ ਲਾਉਣ, ਪਾਣੀ ਬਚਾਉਣ, ਕਿਉਂਕਿ ਪੰਜਾਬ ਦਾ ਪਾਣੀ ਬਹੁਤ ਨੀਵਾਂ ਜਾ ਰਿਹਾ। ਕਿਉਂਕਿ ਦੋਸਤੋ ਇਹਨਾਂ ਦਾ ਕਹਿਣਾ ਵੀ ਜਿਹੜੇ ਵੀ ਵੀਰ DSR ਨਾਲ ਮੁੱਛਲ ਬੀਜਣਗੇ ਜਾਂ ਝੋਨਾ ਬੀਜਣਗੇ, ਉਹ ਜਿਵੇਂ ਕਿ ਆਪਾਂ ਟਰਾਂਸਪਲਾਂਟ ਕਰਦੇ ਉਸ ਨਾਲੋਂ 10 ਮਣ ਜਿਹੜਾ ਕਿ ਝਾੜ ਵੱਧ ਦੇਵੇਗੀ, ਨਾਲੇ ਖਰਚਾ ਘੱਟ ਨਾਲੇ ਝਾੜ ਵੱਧ। ਕਰਦੇ ਹਾਂ ਜੀ ਗੱਲਬਾਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੀ ਮਿੱਤਰੋ। ਕਾਲਾ ਸੰਧੂ ਜੀ ਤੇ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਠੀਕ ਆ ਜੀ, ਬਹੁਤ ਵਧੀਆ।
ਬਹਿ ਜਾਓ ਚੰਗੀ ਤਰ੍ਹਾਂ ਫੱਬ ਕੇ। ਇੱਧਰ ਬਾਈ ਕਾਲੇ ਦੇ ਫਾਦਰ ਜੀ ਨੇ, ਇੱਧਰ ਦਾਦਾ ਜੀ ਤੁਹਾਡੇ ਜੀ, ਇਹ ਦਾਦਾ ਜੀ ਨੇ, ਤੇ ਦਾਦਾ ਜੀ ਪਹਿਲਵਾਨ ਰਹਿ ਚੁੱਕੇ ਆ ਜੀ।
ਬਾਈ ਨੇ ਪੁੱਛ ਲਿਆ ਤਾਂ ਹੀ।
ਹਾਂ, ਦਾਦਾ ਜੀ ਪਹਿਲਵਾਨ ਰਹਿ ਚੁੱਕੇ ਆ।
ਹੱਥ ਨਾਲ ਲਾਈ ਸਕਰੀਨ ਤੇ।
ਤਾਂ ਬਾਈ ਕਾਲੇ, ਕਿੰਨੇ ਖੇਤ ਚ ਲਾਈ ਮੁੱਛਲ ਆਪਾਂ? ਕੋਈ ਨਹੀਂ ਬਹਿ ਜਾਣ।
ਇਹ 40 ਕਿੱਲੇ ਵਾਂਗੂ ਹੈ ਜੀ।
40 ਕਿੱਲੇ ਵਾਂਗੂ ਆ। ਤੇ ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਖੇਤੀ ਕਰਦੇ ਨੂੰ DSR ਨਾਲ ਸਿੱਧੀ ਬਿਜਾਈ?
3 ਸਾਲ ਹੋ ਗਏ ਜੀ।
3 ਸਾਲ ਹੋ ਗਏ।
ਹਾਂਜੀ।
ਪਿਛਲੇ ਸਾਲ ਕੀ ਝਾੜ ਸੀ? ਸਹੀ ਸਹੀ ਦੱਸੀ, ਝੂਠ ਨਹੀਂ ਮਾਰਨਾ ਆਪਾਂ, ਸਹੀ ਸਹੀ ਦੱਸੀ।
75 ਮਣ ਵਾਂਗੂ ਸੀਗਾ ਜੀ ਪਿਛਲੀ ਵਾਰ।
75 ਮਣ ਨੂੰ ਕਿੱਲੇ ਦੀ ਕਿੰਨੀ ਔਸਤ ਪਈ ਆਈਡੀਆ ਵੇਚ ਕੇ?
ਇਹ 1 ਲੱਖ ਤੇ 25 ਤੋਂ 30 ਹਜ਼ਾਰ ਰੁਪਇਆ ਨਿਕਲਿਆ।
ਤੇ ਰੇਟ ਕੀ ਵੇਚਿਆ ਮੁੱਛਲ ਦਾ?
ਰੇਟ 4665 ਰੁਪਏ।
ਨਹੀਂ ਐ ਨਹੀਂ ਜਿਵੇਂ ਆਪਾਂ ਇੱਕ ਟਰਾਲੀ ਕਿ ਇਕੱਠੀ ਲੈ ਜਾਂਦੇ ਸੀ ਜਾਂ ਇੱਕ ਇੱਕ ਦੋ ਦੋ?
ਅਸੀਂ ਘਰੇ ਚਲਾਉਣੇ ਆ, ਹਵੇਲੀਆਂ ਖੋਲੀਆਂ।
ਘਰੇ ਘਰੇ ਖਿਲਾਰਦੇ।
ਅੱਛਾ, ਵੀ ਤੁਹਾਡੇ ਘਰੇ ਆਣ ਕੇ ਲੈ ਜਾਂਦੇ ਉੱਥੋਂ, ਉੱਥੇ ਹੀ ਤੁਹਾਡੇ ਕੰਡਾ ਲੱਗਦਾ, ਕੋਲ ਹੀ ਕੰਡਾ ਲੱਗਦਾ,
ਹਾਂਜੀ, ਬਸ ਇੱਕ ਕਿੱਲੇ ਦਾ ਅਸੀਂ ਸ਼ਹਿਰ ਲਿਜਾ ਕੇ ਵੇਚਿਆ, ਬਾਕੀ ਘਰੋਂ ਹੀ ਲੈ ਗਏ ਸਾਰਾ।
ਬਾਕੀ ਸਾਰਾ ਘਰੋਂ ਹੀ ਲੈ ਗਏ।
ਹਾਂਜੀ।
ਘਰੋਂ ਫਿਰ ਤੁਸੀਂ ਰੇਟ ਮੁਕਾ ਕੇ ਦਿੱਤਾ ਸਾਰਾ, ਇੱਕੇ ਰੇਟ ਹੀ ਦੇਤਾ ਤੁਸੀਂ 4600 ਤੇ?
ਹਾਂਜੀ, ਇੱਕ ਰੇਟ ਹੀ।
ਅੱਛਾ ਜੀ, ਯਾਨੀ ਕਿ 1,20,000-25,000 ਦੀ ਔਸਤ ਪੈ ਗਈ।
ਹਾਂਜੀ। ਹਾਂਜੀ।
ਹੁਣ ਮੈਨੂੰ ਇਹ ਦੱਸ ਬਾਈ ਵੀ DSR ਤੇ ਲੋਕ ਕਹਿੰਦੇ ਖਰਚਾ ਬੜਾ ਆਉਂਦਾ,
ਨਹੀਂ, ਖਰਚਾ ਤਾਂ ਕਿਹੜਾ ਜੀ, ਲਵਾਈ ਨਾਲੋਂ ਤਾਂ ਅੱਧਾ ਆਉਂਦਾ ਜੀ।
ਅੱਛਾ, ਲਵਾਈ ਕਿੰਨੀ ਇੱਥੇ ਆਈਡੀਆ?
ਲਵਾਈ ਤਾਂ 4500 ਰੁਪਏ ਜੀ।
ਤੇ ਤੁਹਾਡਾ ਇਹਨੂੰ ਬੀਜ ਕੇ ਕਿੰਨਾ ਖਰਚਾ ਆ ਗਿਆ ਹੋਊਗਾ?
ਇਹ ਤਾਂ 2000 ਰੁਪਈਆ ਮਸਾਂ ਆਇਆ ਜੀ।
ਕਿੱਲੇ ਦਾ ਆਪਦਾ ਟਰੈਕਟਰ ਹੋਵੇ ਤਾਂ 2000 ਰੁਪਇਆ ਖਰਚਾ ਯਾਨੀ ਕਿ ਆਉਂਦਾ ਨਹੀਂਗਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦਿਨ ਲੱਗ ਜਾਂਦੇ ਬੀਜਣ ਤੇ ਇਹਨੂੰ? ਮਤਲਬ ਕਿ ਕਿੱਲਾ ਬੀਜਣ ਤੇ ਕਿੰਨੇ ਵਾਰੀ ਵਾਹੁਣੇ ਆ ਉਹਨੂੰ, ਕਿਵੇਂ ਕੀ ਕਰਦੇ ਜੀ?
ਇਹਨੂੰ ਇਹ ਹੀ ਅਸੀਂ ਤਾਂ ਵਾਹੁਣੇ ਤਵੀਆਂ ਨਾਲ, ਲੋਕ ਹਲਾਂ ਨਾਲ ਵਾਹੁੰਦੇ, ਇੱਕ ਵਾਰੀ ਵਾਹ ਕੇ ਬੀਜ ਸਕਦੇ, ਇੱਕ ਵਾਰੀ ਵਾਹ ਕੇ ਕੰਪਿਊਟਰ ਕਿਰਾਇਆ ਲਵਾ ਕੇ ਉੱਤੋਂ ਸੁਹਾਗਾ ਮਾਰ ਕੇ ਤੇ ਬੀਜ ਸਕਦੇ ਆ।
ਅੱਛਾ ਅੱਛਾ, ਬੀਜ ਸਕਦੇ ਆ।
ਹਾਂ, ਅਸੀਂ ਵਾਹੁਣੇ ਤਵੀਆਂ ਨਾਲ, ਅਸੀਂ ਨਾੜ ਨਹੀਂ ਅੱਗ ਲਾਉਂਦੇ ਗੇ।
ਅੱਛਾ, ਅੱਗ ਨਹੀਂ ਲਾਈ ਤੁਸੀਂ?
ਨਾ ਜੀ,
ਯਾਨੀ ਕਿ ਕਣਕ ਦੇ ਨਾੜ ਨੂੰ ਅੱਗ ਬਿਲਕੁਲ ਵੀ ਨਹੀਂ ਲਾਈ?
ਨਹੀਂ, ਜਮਾ ਨਹੀਂ ਲਾਈ।
ਅੱਛਾ ਅੱਛਾ
ਵਿੱਚੇ ਨਾੜ ਵਾਹ ਕੇ ਤੇ ਉੱਤੋਂ ਸੁਹਾਗਾ ਮਾਰ ਕੇ ਪਾਣੀ ਲਾ ਕੇ ਤੇ ਉੱਤੋਂ ਦੋ ਤਾਂ ਵਾਹਵਾਂ ਤਵੀਆਂ ਦੀਆਂ ਲਾ ਕੇ ਤੇ ਸੁਹਾਗਾ ਮਾਰ ਕੇ ਬੀਜਤਾ ਜੀ।
ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਸੁਹਾਗਾ ਮਾਰ ਕੇ ਤੁਸੀਂ ਬੀਜਤਾ।
ਹਾਂਜੀ
ਤੇ ਉਸ ਤੋਂ ਬਾਅਦ ਬਾਈ ਇਹਦੇ ਚ ਜਿਹੜਾ ਤਾਲ ਕੱਖ ਬੜੇ ਹੁੰਦੇ ਆ, ਉਹਦੇ ਤੋਂ ਕੀ ਕੀਤਾ ਬਾਈ ਯਾਰ?
ਹਾਂਜੀ। ਉਹ ਤੋਂ ਹੀ ਨੋਮਨੀ ਗੋਲਡ ਕੀਤੀ ਹੈ ਜੀ।
ਨੋਮਨੀ ਗੋਲਡ।
ਹਾਂਜੀ।
ਨਹੀਂ, ਜਦੋਂ ਆਪਾਂ ਬੀਜ ਕੇ ਉਹ ਕੋਈ ਉੱਤੇ ਨਹੀਂ ਸਪਰੇਅ ਕੀਤੀ, ਕਿਹੜੀ ਵੱਜਦੀ ਉਹ?
ਉਹ ਪੈਂਡੀ ਮੈਥਲੀਨ।
ਇੱਕ ਪੈਂਡੀਮੈਥਾਲੀਨ ਕੀਤੀ, ਉਸ ਤੋਂ ਬਾਅਦ ਇੱਕ ਵਾਰ ਨੋਮਨੀ ਗੋਲਡ ਕੀਤੀ।
ਹਾਂਜੀ ਹਾਂਜੀ।
ਅੱਜ ਇਹ ਕਿੰਨੇ ਦਿਨਾਂ ਦੀ ਆ? ਦਿਨ ਦੱਸ ਦੇ ਪੂਰੇ।
ਅੱਜ ਹੀ ਕੋਈ ਇੱਕ ਮਹੀਨਾ 2-3 ਦਿਨਾਂ ਦੀ ਹੈ।
ਇੱਕ ਮਹੀਨਾ ਤੇ 2-3 ਦਿਨਾਂ ਦੀ ਹੋ ਗਈ ਇਹ।
ਹਾਂਜੀ
ਹੁਣ ਇਹਦੇ ਵਿੱਚ ਤੁਸੀਂ ਯਾਨੀ ਕਿ ਇੱਕ ਵਾਰ ਪੈਂਡਾਮੈਥਾਲੀਨ ਉਦੋਂ ਮੌਕੇ ਤੇ ਹੀ, ਤੇ ਇੱਕ ਵਾਰ ਤੁਸੀਂ ਯਾਨੀ ਕਿ ਨੋਮਨੀ ਗੋਲਡ ਕਰਤੀ।
ਹਾਂਜੀ ਹਾਂਜੀ
ਜਦੋਂ ਬਾਈ ਬੀਜਦੇ ਆ ਆਪ ਤੁਸੀਂ ਇਹਨੂੰ DSR ਕਰਤਾ, ਉਸ ਤੋਂ ਬਾਅਦ ਨਾਲ ਦੀ ਨਾਲ ਪਾਣੀ ਲਾਤਾ, ਨਾਲ ਦੀ ਨਾਲ ਪੈਂਡੀਮੈਥਾਲੀਨ ਕਰਤੀ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਮੈਨੂੰ ਇਹ ਦੱਸੋ ਵੀ ਦੂਜਾ ਪਾਣੀ ਕਦੋਂ ਲਾਉਣਾ ਤਾਂ ਜੋ ਇਹ ਵਧੀਆ ਪੁੰਗਰ ਵੀ ਪਵੇ ਤੇ ਬਾਹਰ ਵੀ ਆ ਜੇ।
ਦੂਜਾ ਪਾਣੀ ਜਦੋਂ ਸ਼ਾਮ ਨੂੰ ਵੇਖਾਂਗੇ ਆਪਾਂ ਵੀ ਥੋੜੀ ਥੋੜੀ ਨਿਕਲੀ ਹੁੰਦੀ ਕਿਤੇ ਕਿਤੇ, ਠੀਕ ਹੈ ਜੀ।
ਨਿਕਲੀ ਨਿਕਲੀ ਹੁੰਦੀ ਹੈ। ਹਾਂ
ਸਵੇਰ ਵੇਖ ਲਓ ਵੀ ਨਿਕਲ ਆਈ, ਸਵੇਰ ਨੂੰ ਨਿਕਲਦੀ ਹੈ, ਸ਼ਾਮ ਨੂੰ ਨਹੀਂ ਨਿਕਲਦੀ ਗੀ, ਰਾਤੇ ਰਾਤ ਨਿਕਲਦੀ ਹੈ ਇਹ।
ਹਾਂ ਹਾਂ, ਸੁਬਾਹ ਨੂੰ ਨਿਕਲਦੀ ਨਹੀਂ।
ਸਵੇਰ ਨਿਕਲਿਆ ਹੀ ਵੇਖ ਲਓ ਵੀ ਥਾਂ ਜਮਾ ਚਿੱਟਾ ਹੋ ਗਿਆ।
ਹਾਂ, ਵੀ ਥਾਂ ਜਮਾਂ ਸੁੱਕਾ ਹੋਣਾ ਚਾਹੀਦਾ, ਚਿੱਟਾ ਵੀ ਇਹ ਗਿੱਲ ਗਿੱਲ ਨਹੀਂ ਹੋਣੀ ਚਾਹੀਦੀ।
ਹਾਂ, ਜਮਾ ਸੁੱਕਾ, ਗਿੱਲ ਨਹੀਂ ਹੋਣੀ ਚਾਹੀਦੀ ਕਿਤੇ ਵੀ।
ਅੱਛਾ ਅੱਛਾ ਅੱਛਾ,
ਤੇ ਉਦੋਂ ਬਾਅਦ ਪਾਣੀ ਲਾਓ ਇਹਨੂੰ।
ਉਦੋਂ ਬਾਅਦ ਪਾਣੀ ਲਾਓ।
ਹਾਂ, ਉਦੋਂ ਅਗਲੇ ਦਿਨ ਤੁਹਾਨੂੰ ਸਾਰੀ ਦਿਖਣ ਲੱਗ ਜੂਗੀ।
ਤੇ ਜੇ ਆਪਾਂ ਬਾਈ ਦੇ ਵੇ ਗਿੱਲਾ ਹੋਵੇ ਥਾਂ ਪਾਣੀ ਲਾ ਦਈਏ ਤਾਂ ਫਿਰ ਨੁਕਸਾਨ ਕਰਦੀ ਹੈ?
ਫਿਰ ਨੁਕਸਾਨ ਕਰਦੀ, ਫਿਰ ਇਹਨੇ ਤੇੜਾਂ ਪੱਟਣੀਆਂ ਹੁੰਦੀਆਂ ਧਰਤੀ ਦੀਆਂ, ਉਹ ਬੰਦ ਹੋ ਜਾਂਦੀਆਂ ਪਾਣੀ ਨਾਲ,
ਅੱਛਾ, ਉਹ ਬੰਦ ਹੋ ਜਾਂਦੀਆਂ, ਠੀਕ ਆ। ਫਿਰ ਉਹ ਨਿਕਲਦਾ ਨਹੀਂ ਹੈ ਨਾ, ਵਿੱਚ
ਫਿਰ ਨਹੀਂ ਨਿਕਲਦਾ। ਫਿਰ ਜੇ ਨਿਕਲਦਾ ਵੀ ਤਾਂ ਪੀਲਾ ਹੋ ਕੇ ਨਿਕਲਦਾ।
ਪੀਲਾ ਹੋ ਕੇ ਨਿਕਲਦਾ, ਫਿਰ ਜ਼ੋਰ ਲੱਗਦਾ।
ਹਾਂਜੀ ਹਾਂਜੀ।
ਤੁਹਾਡੇ ਨਾਲ ਇੱਕ ਗੱਲ ਮੈਂ ਨੋਟ ਕੀਤੀ, ਕਿਤੇ ਵੀ ਮੈਨੂੰ ਦੌਗੀ ਪੀਲੀ ਨਹੀਂ ਦਿਸੀ। ਇਹ ਸ਼ੁਰੂ ਤੋਂ ਹੀ ਇਦਾਂ ਕਿ ਇਹਨੂੰ ਖੁਰਾਕ ਕੀ ਪਾਈ ਹੁਣ ਤੱਕ?
ਨਾ ਜੀ, ਇਦਾਂ ਹੀ ਹੈ ਜੀ। ਖੁਰਾਕ ਹੀ 15 ਕਿਲੋ ਯੂਰੀਆ ਤੇ ਇੱਕ ਫੰਗੀਸਾਈਡ ਪਾਇਆ ਹੋਇਆ ਨਾਲ 50% ਹੀ।
ਅੱਛਾ, ਫੰਗੀਸਾਈਡ ਕਿਹੜਾ ਪਾਇਆ? 50%।
ਹਾਂਜੀ।
ਤੇ DAP ਇਹਦੇ ਥੱਲੇ ਹੀ ਪਾਤੀ ਸੀ, ਉਹ ਕਿੰਨੀ ਕੇਰੀ ਸੀ?
DAP ਨਾਲ ਕੇਰਤੀ ਅੱਧਾ ਗੱਟਾ ਜੀ।
ਅੱਧਾ ਗੱਟਾ, ਯਾਨੀ ਕਿ ਕਿੱਲੇ ਦਾ ਅੱਧਾ ਗੱਟਾ ਤੇ 7 ਕਿਲੋ ਬੀਜ।
ਹਾਂਜੀ, 25 ਕਿਲੋ। ਹਾਂਜੀ।
ਕਿਹੜੀ ਕੰਪਨੀ ਦਾ ਬੀਜ ਸੀਗਾ ਬਾਈ?
ਬੀਜ ਸ਼ਕਤੀਵਰਧਕ ਦਾ ਜੀ।
ਸ਼ਕਤੀ ਵਰਧਕ ਦਾ,
ਵਾਲੀ ਟੈਂਕੀ ਅੱਡ ਹੈ, ਰੇਹ ਵਾਲੀ ਅੱਡ ਹੈ।
ਰੇ ਵਾਲੀ ਅੱਡ। ਤੇ ਇਹਦਾ ਤੁਹਾਨੂੰ ਮਿਲ ਗਿਆ 1500 ਰੁਪਈਆ ਜਿਹੜਾ ਮੁਆਵਜ਼ਾ ਦਿੰਦੀ ਸਰਕਾਰ?
ਨਹੀਂ, ਉਹ ਅਜੇ ਜਦੋਂ ਨਸਾਰੇ ਦੇ ਨੇੜੇ ਆਉਂਦਾ ਉਦੋਂ ਮਿਲਦਾ।
ਯਾਰ ਇਹ ਤਾਂ ਗੱਲ ਮਾੜੀ ਹੈ ਹਨਾ, ਪਹਿਲਾਂ ਚਾਹੀਦਾ ਕਿਸਾਨ ਨੂੰ ਹੈ।
ਹਾਂ, ਉਦੋਂ ਮਿਲਦਾ। ਹਾਂ
ਹੁਣ ਤੁਹਾਨੂੰ ਯਾਨੀ ਕਿ 40 41 ਕਿੱਲੇ ਤੁਹਾਡਾ ਵਾਹਣ ਆ ਇਹ ਤੁਸੀਂ।
ਹਾਂਜੀ।
ਉਹਦੇ ਸਰਕਾਰ ਵੀ ਸਹੀ ਹੈ ਜੀ।
ਅੱਛਾ ਜੀ,
ਉਹਦੇ ਚ ਆਪਣੇ ਕਈ ਵਾਰੀ ਵਾਹ ਦਿੰਦੇ, ਪੈਸੇ ਲੈ ਜਾਂਦੇ ਆ।
ਵਾਹ ਦਿੰਦੇ ਆ ਲੋਕ, ਪੈਸੇ ਲੈ ਜਾਂਦੇ ਆ।
ਅੱਛਾ, ਵੀ ਵਾਹ ਕੇ ਪੈਸੇ ਲੈ ਲੈਂਦੇ ਆ, ਉਹਦੇ 'ਚ ਜਿਹੜਾ ਵੀ ਐਂਡ ਤੇ ਨਿਭੂਗਾ ਉਹਨੂੰ 1500 ਰੁਪਈਆ ਆ ਜੂ।
ਹਾਂ ਹਾਂ, ਉਹਨੂੰ ਮਿਲਣਾ ਵੀ ਜਿਹਦੇ ਪੱਕਣ ਤਿੱਕਰ ਹੋਇਆ।
ਜੇ ਨਿਕਲੀ ਹੋਊਗੀ ਉਸੇ ਨੂੰ ਮਿਲਣਗੇ।
ਪਿਛਲੀ ਵਾਰੀ ਤੁਹਾਨੂੰ ਮਿਲ ਗਿਆ ਸੀਗਾ, ਐਰਕੀ ਤੁਸੀਂ ਅਪਲਾਈ ਕਰਤਾ?
ਹਾਂਜੀ ਹਾਂਜੀ, ਕਰਤਾ ਜੀ।
ਚਲੋ ਠੀਕ ਆ, ਵੀ ਜਿਹਦੀ ਮੁੰਜਰ ਪੱਕ ਗਈ ਉਹਦੇ 'ਚ ਯਾਨੀ ਕਿ ਖਰਚਾ ਤੁਹਾਡਾ ਬੀਜ ਦਾ ਖਰਚਾ ਯਾਨੀ ਕਿ ਸਰਕਾਰ ਦੇ ਦੂਗੀ।
ਹਾਂ
ਇੱਕ ਹਿਸਾਬ ਦਾ ਬੀਜ ਦਾ ਖਰਚਾ ਹੀ ਆ ਵੀ 7 ਕਿਲੋ ਬੀਜ
ਹਾਂ, ਸਾਰਾ ਕੁਝ।
ਉਹਦੇ 'ਚ ਆਪਣੇ
ਬਹੁਤ ਮਹਿੰਗਾ।
ਹਾਂਜੀ।
ਆਪਣੇ ਕਿਸਾਨ ਗਲਤ ਹੋ ਜਾਂਦੇ ਉਹਦੇ 'ਚ, ਸਰਕਾਰ ਨਹੀਂ ਗਲਤ।
ਗਲਤ ਹੋਏ ਇਹਦੇ ਹਿਸਾਬ ਨਾਲ ਹੀ ਅੰਕਲ, ਤੁਹਾਡੇ ਹਿਸਾਬ ਨਾਲ ਵੀ ਸਹੀ ਆ ਵੀ ਜਿਹੜਾ ਮੌਕੇ ਤੇ ਦਿੰਦੀ ਆ ਉਹ ਆ ਵੀ ਕਿਸੇ ਦਾ ਹੱਕ ਨਹੀਂ ਮਰਦਾ ਇਹਦੇ 'ਚ, ਹਨਾ।
ਹੂੰ ਹੂੰ।
ਤੇ ਬਾਈ ਹੁਣ ਤੁਸੀਂ ਇਹਨੂੰ ਪਾਣੀ ਕਿੰਨੇ ਚਿਰ ਬਾਅਦ ਲਾਉਣੇ ਆ? ਆ ਹੁਣ 1 ਮਹੀਨਾ 2 ਦਿਨ ਦੀ ਹੋ ਗਈ, ਹੁਣ ਇਹਨੂੰ ਕਿੱਦਣ ਪਾਣੀ ਲਾਉਂਗੇ? ਹਜੇ ਥੱਲੇ ਵੱਤ ਆ,
ਇਹਨੂੰ 8 ਦਿਨਾਂ ਬਾਅਦ, 8 ਤੋਂ ਵੀ 9 ਦਿਨਾਂ ਵੀ ਲੱਗ ਜੇ, ਜਮਾ ਚਿੱਟਾ ਹੋ ਜੇ, ਕੋਈ ਚੱਕਰ ਨਹੀਂ ਇਹਨੂੰ।
ਹਜੇ ਚਿੱਟਾ ਹੋਏ ਤੋਂ ਪਾਣੀ
ਯਾਨੀ ਕਿ 9 ਤੋਂ 10 ਦਿਨਾਂ ਬਾਅਦ ਤੁਸੀਂ ਪਾਣੀ ਦਿੰਨੇ ਆ।
ਹਾਂ ਹਾਂਜੀ।
ਇਹਦੇ 'ਚ ਪਾਣੀ ਖਿਲਾਰਨਾ ਵੀ ਪੈਂਦਾ ਕਿ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਖਿਲਾਰੋ ਨਾ ਖਿਲਾਰੋ, ਪਾਣੀ ਲੱਗਣਾ ਚਾਹੀਦਾ, ਗਿੱਲ ਚਾਹੀਦੀ ਹੈ ਬਸ, ਭਾਵੇਂ 8 ਦਿਨਾਂ ਬਾਅਦ ਪਾਣੀ ਮਿਲ ਜੇ ਇਹਨੂੰ।
ਅੱਛਾ, ਤੇ ਜਦੋਂ ਪਾਣੀ ਉਦੋਂ ਖੜੂਗਾ ਜਦੋਂ ਮੀਂਹ ਮਾਂ ਪੈਣਗੇ।
ਹਾਂ ਹਾਂ, ਉਦੋਂ ਹੀ ਪਿੱਛੋਂ ਪਿੰਡਾਂ ਦਾ ਪਾਣੀ ਆ ਜਾਂਦਾ, ਉਹ ਟੱਪ ਜਾਂਦਾ ਵੇਚਦੀ।
ਮੀਂਹ ਦਾ ਤਾਂ ਕਹਿਣ ਰਲ ਦੇਣਾ।
ਅੱਛਾ, ਉਂਝ ਤੁਸੀਂ ਇਹਨੂੰ ਚੱਤੋ ਪੈਰ ਮੋਟਰਾਂ ਨਹੀਂ ਚਲਾਉਂਦੇ ਵੀ ਤੁਸੀਂ ਜੇ 9 ਦੇ ਵਾਰੀ ਕਿੰਨੀ ਤੁਹਾਡੀ ਆਪਣੀ ਇੱਥੇ?
ਨਾ ਨਾ ਜੀ, ਉਹ ਨਹੀਂ। ਵਾਰੀ ਸਾਰਾ ਦਿਨ ਹੀ ਆ ਸਾਡੀ, ਸਵੇਰ 10 ਵਜੇ ਤੋਂ ਚੱਲ ਪੈਂਦੀ ਹੈ, ਸ਼ਾਮ ਨੂੰ 8 ਵਜੇ ਤੱਕ ਆ।
ਕਹਿਣ ਦਾ ਭਾਵ ਵੀ ਮੋਟਰ ਵੀ ਤੁਸੀਂ ਘੱਟ ਹੀ ਚਲਾਉਂਦੇ ਜੇ, ਵੀ ਤੁਸੀਂ ਨਹਿਰ ਦੀ ਵਾਰੀ ਨਾਲ ਹੀ ਭਾਲਦੇ ਜੇ, ਕੁੱਲ ਮਿਲਾ ਕੇ ਗੱਲ ਖਤਮ ਆ।
ਨਾ ਨਾ ਜੀ। ਹਾਂ, ਉਹਦੇ ਨਾਲ।
ਹੈਂ, ਠੀਕ ਹੈ ਜੀ।
ਹਾਂਜੀ
ਤੇ ਹੁਣ ਇਹਨੂੰ ਯੂਰੀਆ ਤੁਸੀਂ 15 ਕਿਲੋ ਪਾਤੀ, ਹੁਣ ਇਹਨੂੰ ਗਾਂ ਕੀ ਖੁਰਾਕ ਦਿਓਗੇ?
ਹਾਂਜੀ।
ਆਈਡੀਆ ਕਿੰਨੇ ਗੱਟੇ ਯੂਰੀਆ ਪਾ ਦੋਗੇ ਤੇ ਕਿਹੜੀਆਂ ਕਿਹੜੀਆਂ ਸਪਰੇਆਂ ਕਰ ਦੋਗੇ?
ਹੁਣ ਜੀ ਬਾਅਦ ਤਿੰਨ ਗੱਟੇ ਦੇ 2.75, ਤਿੰਨ ਗੱਟੇ ਪੈ ਜਾਣਗੇ, ਸਪਰੇਆਂ 5 ਹੋ ਜਾਂਦੀਆਂ ਨੇ।
ਸਪਰੇਆਂ 5 ਹੋ ਜਾਂਦੀਆਂ।
ਹਾਂਜੀ।
ਆਈਡੀਆ ਕੋਈ ਸਪਰੇਆਂ ਦੇ ਯਾਦ ਹੋਣਗੇ ਨਾ ਕਿਹੜੀਆਂ ਕਿਹੜੀਆਂ ਕਿ ਨਹੀਂ ਪਤਾ ਲੱਗਦਾ ਆਪਾਂ ਨੂੰ?
ਨਹੀਂ, ਬਸ ਤੇਲੇ ਵਾਲੀ ਹੁੰਦੀ ਹੈ ਜਾਂ ਤਾਂ, ਤੇ ਜਾਂ ਫੰਗੀਸਾਈਡ ਹੁੰਦਾ ਜ਼ਿਆਦਾ ਇੱਥੇ।
ਹਾਂਜੀ, ਇੱਕ ਤੇਲੇ ਵਾਲੀ, ਉਹ ਕਿੰਨੀਆਂ ਕਰਦੇ ਜੇ ਤੇਲੇ ਵਾਲੀਆਂ?
ਤੇਲੇ ਵਾਲੀ ਇੱਕ ਹੀ ਹੁੰਦੀ ਹੈ।
ਇੱਕ ਹੀ ਕਰਦੇ ਜੇ?
ਹਾਂ,
ਉਹ ਪੱਕਣ ਤੋਂ ਪਹਿਲਾਂ ਕਰਦੇ ਜੇ ਕਿ ਉਹ ਪੱਕਣ ਦੇ ਨੇੜੇ ਤੇੜੇ ਜੇ ਹੁੰਦੀ ਹੈ?
ਨਹੀਂ, ਪੱਕਣ ਤੇ ਹੁੰਦੀ ਹੈ ਜੀ। ਹਾਂ, ਬਾਕੀ ਮੌਸਮ ਤੇ ਡਿਪੈਂਡ ਹੈ ਜੀ, ਜੇ ਚੰਗਾ ਤਾਂ ਉਹ ਵੀ ਨਹੀਂ ਹੋਣੀ, ਤੇ ਨਹੀਂ ਤਾਂ ਫਿਰ 2 ਵੀ ਹੋ ਜਾਂਦੀਆਂ, 3 ਵੀ ਹੋ ਜਾਂਦੀਆਂ।
ਅੱਛਾ ਜੀ। ਤੇ ਜਿਹੜੇ ਲੰਮੇ ਬੂਟੇ ਆ ਜੀ,
ਲੰਮੇ ਬੂਟੇ ਹੀ ਮੌਸਮ ਤੇ ਡਿਪੈਂਡ ਹੈ ਜੀ।
ਉਹ ਵੀ ਮੌਸਮ ਤੇ ਡਿਪੈਂਡ ਹੈ।
ਹਾਂ, ਜੇ ਠੰਡ ਜ਼ਿਆਦੇ ਆ ਤਾਂ ਵੀ ਜ਼ਿਆਦੇ ਨਿਕਲਣਗੇ, ਗਰਮੀ ਵੱਧ ਆ ਤਾਂ ਵੀ ਜ਼ਿਆਦੇ ਆ।
ਅੱਛਾ,
ਬਿਜਾਈ ਵਾਲੇ 'ਚ ਘੱਟ ਨਿਕਲਦੇ ਵੈਸੇ।
ਹੁਣ ਤੁਸੀਂ ਜਿਹੜੀ ਯੂਰੀਆ ਪਾਉਂਗੇ ਗਾਂ, ਉਹ ਕਿੰਨੇ ਕਿੰਨੇ ਕਿਲੋ ਪਾਉਂਗੇ ਕਿੱਲੇ ਦੀ?
ਹਾਂਜੀ। ਇਹ ਪਹਿਲੀ ਯੂਰੀਆ ਤਾਂ 15 ਕਿਲੋ ਹੋ ਗਈ, ਹੁਣ 20 ਕਿਲੋ ਪਾਵਾਂਗੇ, ਅੱਜ ਸ਼ਾਮ ਨੂੰ ਪਾਵਾਂਗੇ।
ਹਾਂ, ਪਹਿਲੀ। ਅੱਛਾ, 20 ਕਿਲੋ ਪਾਵਾਂਗੇ, ਉਹਦੇ ਬਾਅਦ ਅੱਧੇ ਗੱਟੇ।
ਹਾਂ, ਉਹ ਤੋਂ ਬਾਅਦ ਅੱਧੇ ਗੱਟੇ ਤੇ, ਅੱਧਾ ਅੱਧਾ ਗੱਟਾ ਬਸ
ਉਹਦੇ ਚ ਕੁਛ ਮਿਲਾ ਕੇ ਪਾਉਂਗੇ, ਜਿੰਕ ਪੋਟਾਸ ਵਗੈਰਾ?
ਜਿੰਕ ਪਾਵਾਂਗੇ।
ਜਿੰਕ ਪਾਉਂਗੇ, ਪੋਟਾਸ ਵੀ ਪਾਉਂਦੇ ਜੀ?
ਨਹੀਂ, ਪੋਟਾਸ਼ ਨਹੀਂ।
ਪੋਟਾਸ ਨਹੀਂ ਪਾਉਂਦੇ।
ਹਾਂਜੀ,
ਤੇ ਯਾਨੀ ਕਿ ਪਾਣੀ ਦੀ ਪੂਰੀ ਬਚਤ ਆ,
ਪੂਰੀ ਫੁੱਲ ਬਚਤ।
ਤੇ 4500 ਰੁਪਿਆ ਲਵਾਈ ਬਚ ਗਈ, ਹਨਾ ਜੀ, ਕੁੱਤੇ ਭਕਾਈ ਬਚ ਗਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਝਾੜ 10 ਮਣ ਵੱਧ ਨਿਕਲਿਆ।
ਹਾਂ, ਝਾੜ ਜ਼ਿਆਦਾ ਜੀ ਉਹਨਾਂ।
ਠੀਕ ਹੈ ਜੀ। ਤੇ ਪਿਛਲੇ ਸਾਲ ਫਿਰ ਤੁਸੀਂ 75 ਮਣ ਕਿੱਲੇ ਦਾ ਤਲਾਇਆ ਸੀ, ਹਾਂਜੀ।
ਹਾਂਜੀ।
ਤੇ ਉਸ ਤੋਂ ਬਾਅਦ ਇਹਨੂੰ ਜਿਹੜੀ ਕੱਖਾਂ ਵਾਲੀ ਸਪਰੇਅ ਇਸ ਤੋਂ ਬਾਅਦ ਕਰੋਗੇ ਕਿ ਬਸ ਬੰਦਿਆਂ ਤੋਂ ਕਢਾਓਗੇ ਮਾੜਾ ਮੋਟਾ?
ਨਾ ਜੀ, ਬੰਦਿਆਂ ਤੋਂ ਕਢਾਵਾਂਗੇ, 2 ਬੰਦੇ ਲੱਗ ਜਾਣ, 3 ਲੱਗ ਜਾਣ ਬਸ।
ਬਸ ਇੰਨੇ ਲੱਗਣਗੇ 2 ਤੋਂ 3 ਜਾਂ 2 ਹੀ।
ਅੱਛਾ, ਵੀ ਬੰਦੇ ਵਾੜਨੇ ਹੀ ਵਾੜਨੇ ਆ, ਵੀ ਚਲੋ ਵੀ ਤਾਤਰੀ ਦੀ ਪਾਣ ਵਗੈਰਾ ਲੱਗ ਜਾਂਦੀ ਆ, ਵੀ ਮਿੱਧ ਮੁੱਧ ਦਿੰਦੇ ਉਹਦੇ ਨਾਲ ਹੋ ਜਾਂਦਾ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਕਹਿ ਦਿੰਦੇ ਹਾਂ ਯਾਰ ਸੰਘਣਾ ਲੱਗ ਗਿਆ, ਆਹ ਥੋੜਾ ਜਿਹਾ ਸੰਘਣਾ ਨਹੀਂ ਲੱਗਦਾ ਕੰਮ, ਕੋਈ ਦਿੱਕਤ ਨਹੀਂ ਆਉਂਦੀ ਮੁੰਜਰ ਮਾਂਜਰ ਨੂੰ?
ਨਹੀਂ ਨਹੀਂ, ਕੋਈ ਨਹੀਂ, ਬਹੁਤ ਇਹ ਤੁਸੀਂ ਪੱਕੇ ਤੇ ਵੇਖੋਗੇ ਤਾਂ ਤੁਹਾਨੂੰ ਵੱਖਰਾ ਹੀ ਲੱਗੂਗਾ ਦੂਜੇ ਨਾਲ।
ਅੱਛਾ ਅੱਛਾ ਜੀ।
ਹਾਂਜੀ।
ਤੇ ਵੱਢਣ 'ਚ ਕੋਈ ਦਿੱਕਤ?
ਨਾ, ਕੋਈ ਨਹੀਂ, ਕੋਈ ਦਿੱਕਤ ਨਹੀਂ।
ਕੋਈ ਨਹੀਂ, ਆਪਦੀ।
ਇਹ ਸਪਰੇਅ ਕਰਨ ਵਾਲੇ ਵੀ ਸੌਖੇ ਰਹਿੰਦੇ ਆ, ਓੜਿਆਂ ਲੋਟ ਸਪਰੇਅ ਕਰੀ ਜਾਂਦੇ ਆ, ਉਹਨਾਂ ਦੇ ਵੀ ਪੈਰਾਂ ਦੀ
ਅੱਛਾ ਅੱਛਾ ਜੀ,
ਤੁਰਿਆ ਜਾਂਦਾ ਨਹੀਂ ਆ।
ਬਚਤ ਹੁੰਦੀ ਆ, ਉਹ ਜਰਾਬਾਂ ਹੀ ਪਾੜੀ ਜਾਂਦੇ ਨੇ।
ਅੱਛਾ ਅੱਛਾ। ਵੈਸੇ ਤਾਂ ਮੈਨੂੰ ਲੱਗਦਾ ਤੁਸੀਂ ਟਰੈਕਟਰ ਨਾਲ ਹੀ ਕਰਦੇ, ਇਹ ਜਦੋਂ ਮੜਿਆ ਵੱਡਾ ਹੋ ਗਿਆ ਉਸ ਤੋਂ ਬਾਅਦ ਫਿਰ ਤੁਸੀਂ ਬੰਦਿਆਂ ਤੋਂ ਕਰਾਉਣੇ ਹਨਾ?
ਨਹੀਂ, ਇੱਕ ਸਪਰੇਅ ਹਜੇ ਜਿਵੇਂ ਜਿੰਕ ਵਗੈਰਾ ਦੀ ਜਾਂ ਥੱਲੇ ਨਾ ਪਾਉਣੀ ਹੋਈ, ਉੱਪਰ ਕਰਨੀ ਹੋਈ, ਹਜੇ ਹੋ ਜੂਗੀ।
ਹਜੇ ਟਰੈਕਟਰ ਤੇ ਹੋ ਜੂਗੀ।
ਹਾਂਜੀ।
ਟਰੈਕਟਰ ਦੇ ਟਾਇਰ ਥੱਲੇ ਕੋਈ ਬੂਟਾ ਜੇ ਕੋਈ ਦਿੱਕਤ ਨਹੀਂ, ਉਵੇਂ ਖੜਾ ਹੋ ਜਾਂਦਾ ਹਨਾ ਜੀ।
ਨਾ ਨਾ ਜੀ, ਕੋਈ ਨਹੀਂ, ਟਰੈਕਟਰ ਦੇ ਟਾਇਰ ਨਾ ਸਾਫ਼ ਹੋਣਾ, ਉਹ ਕੋਈ ਚੱਕਰ ਨਹੀਂ।
ਅੱਛਾ ਜੀ,
ਜਿਵੇਂ ਗੋਲ ਹੁੰਦੇ ਆ ਟਾਇਰ, ਉਹਨੇ ਤਾਂ ਮਿੱਧਣੇ ਹੀ ਮਿੱਧਣੇ ਆ ਫਿਰ।
ਉਹਨੇ ਤਾਂ ਮਿਦਨੇ ਹੀ ਮਿਦਨੇ, ਟਾਇਰ
ਗੁੱਡੀਆਂ ਵਾਲਾ ਟਰੈਕਟਰ ਹੋਵੇ।
ਹਾਂ ਹਾਂਜੀ,
ਗੁੱਡੀਆਂ ਵਾਲਾ ਹੋਵੇ ਫੇਰ ਕੋਈ ਦਿੱਕਤ ਨਹੀਂ ਹੁੰਦੀ। ਤਾਂ ਮਿੱਤਰੋ 40 ਕਿੱਲੇ ਬੀਜੀ ਆ ਮੁੱਛਲ ਤੇ ਕਿਸਾਨ ਭਰਾ ਦੇ ਆਪਾਂ ਵਿਚਾਰ ਤੁਹਾਨੂੰ ਦੱਸਦੇ ਨੇ, ਠੀਕ ਹੈ ਨਾ ਜੀ। ਤੇ ਬਾਈ ਜਦੋਂ ਪੱਕੀ ਉਦੋਂ ਤੁਸੀਂ ਮੌਕਾ ਦਿਓਗੇ ਸਾਨੂੰ, ਆਪਾਂ ਐ ਨਾ ਵੀ ਤੋੜ ਤੱਕ ਹੀ ਪਹੁੰਚ ਗਏ, ਮੈਂ ਕਹਿੰਦਾ ਵੀ ਰਿਜ਼ਲਟ ਦਿਖਾਈਏ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜਦੋਂ ਕਹੋਗੇ ਉਦੋਂ, ਜਦੋਂ ਵੱਢੀ ਤੁਹਾਨੂੰ ਉਦੋਂ ਵਿਖਾਵਾਂਗੇ ਜੀ।
ਹੈਂ ਹੈਂ ਅੱਛਾ ਜੀ।
ਹਾਂਜੀ।
ਤੁਹਾਨੂੰ ਆਪਾਂ ਨੂੰ 3 ਸਾਲ ਹੋ ਗਏ ਐਂ ਮੰਜੀ ਤੇ ਬਹਿ ਕੇ ਤੁਸੀਂ ਟੌਰ ਨਾਲ, ਯਾਨੀ ਕਿ ਹੁਣ ਤਾਂ ਲੋਕ।
ਮੈਂ ਨਾ ਇਹ ਲੋਕ ਤਾਂ ਧੰਦੇ ਲੱਗੇ ਹੁੰਦੇ ਆ, ਉਦੋਂ ਵਿਹਲੇ ਹੁੰਦੇ ਆ, ਅਸੀਂ ਧੰਦੇ ਲੱਗੇ ਹੁੰਦੇ ਆ।
ਹਾਂ ਅੱਛਾ,
ਜਦੋਂ ਹੁਣ ਲੋਕ ਧੰਦੇ ਲੱਗੇ, ਅਸੀਂ ਵਿਹਲੇ ਆ।
ਯਾਨੀ ਕਿ ਜਦੋਂ ਉਦੋਂ ਫਿਰ ਤੁਹਾਨੂੰ ਵਾਹੀ ਵੂਈ ਦਾ ਕੰਮ ਪੈ ਜਾਂਦਾ ਹਨਾ, ਬਿਜਾਈ ਦਾ ਪੈ ਜਾਂਦਾ।
ਹਾਂਜੀ ਹਾਂਜੀ,
ਹੁਣ 40 41 ਕਿੱਲੇ ਇੱਕ ਦਿਨ ਤਾਂ ਬੀਜੀ ਨਹੀਂ ਜਾਂਦੀ, ਕੋਈ 8-9 ਦਿਨ ਤਾਂ ਲੱਗ ਹੀ ਜਾਂਦੇ ਹਨਾ।
ਹਾਂ, ਲੱਗ ਜਾਂਦੇ ਜੀ।
ਠੀਕ ਆ। ਤੇ ਆਪਣਾ ਘਰ ਇੱਕ ਵਾਰ ਦੱਸ ਦੇ ਤੇ ਪਿੰਡ ਦੱਸ ਦੇ ਇੱਕ ਵਾਰ ਕਿੱਥੇ ਆ।
ਘਰ ਆਪਣਾ ਜੀ ਢਾਣੀ 'ਚ ਜੀ, ਮਹਿੰਦਰ ਸੰਧੂ ਦੀ ਢਾਣੀ ਵੱਜਦੀ ਹੈ ਜੀ, ਪਿੰਡ ਫੱਤਨ ਵਾਲਾ ਜੀ,
ਚੇਅਰਮੈਨ ਦਾ ਘਰ ਹੈ।
ਹਾਂਜੀ।
ਜਗਦੀਪ ਦਾ ਚੇਅਰਮੈਨ ਦਾ ਘਰ ਹੈ ਜੀ, ਢਾਣੀ ਵੱਜਦੀ ਹੈ ਉਹਨਾਂ ਦੀ।
ਅੱਛਾ, ਜਗਦੀਪ ਸਿੰਘ ਚੇਅਰਮੈਨ,
ਸਾਡਾ ਮੇਰਾ ਭਤੀਜਾ ਹੀ ਆ।
ਹਾਂਜੀ, ਪਿੰਡ ਫੱਤਨ ਵਾਲਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ।
ਉਹ ਤੁਹਾਡਾ ਭਤੀਜਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ।
ਇਹ ਖੇਤ ਕਿਹੜੇ ਵਾਲੇ ਪਾਸੇ ਰਹਿ ਜਾਂਦਾ?
ਇਹ ਲੱਧੂ ਵਾਲਾ ਉਤਾੜੀ।
ਇਹ ਲੱਧੂ ਵਾਲਾ ਤਾੜ।
ਇਹ ਲੱਧੂ ਵਾਲਾ ਉਤਾੜ ਆ। ਇਹ ਘਰ ਤੋਂ ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਆਈਡੀ?
ਹਾਂਜੀ,
3 ਕਿਲੋਮੀਟਰ 4 ਹੋਣਾ, 3 ਕੁ
3 ਕਿਲੋਮੀਟਰ
3 ਕਿਲੋਮੀਟਰ।
3 ਹੋਊਗਾ।
ਠੀਕ ਹੈ ਜੀ। ਯਾਨੀ ਕਿ 31 32 ਕਿੱਲੇ ਇੱਥੇ ਆ ਤੇ ਬਾਕੀ ਇੱਕ ਤੁਹਾਡਾ ਘਰ ਕੋਲੇ ਆ।
ਬਾਕੀ ਘਰ ਕੋਲੇ ਹੈ।
ਠੀਕ ਹੈ ਜੀ। ਚਲੋ ਮਿਹਰਬਾਨੀ ਜੀ ਬਹੁਤ, ਤੇ ਤੁਸੀਂ ਸਾਡਾ ਇੱਜ਼ਤ ਮਾਣ ਕੀਤਾ, ਧੰਨਵਾਦ।
ਠੀਕ ਹੈ ਜੀ, ਤੁਹਾਡੀ
ਵਿਚਾਰ ਦੱਸੇ। ਸਭ ਤੋਂ ਪਹਿਲਾਂ ਬਾਈ ਜੀ ਨਾਮ ਆ ਤੈਨੂੰ ਪਾਣੀ ਬਚਾਇਆ, ਠੀਕ ਹੈ ਕਿ ਨਹੀਂ?
ਹਾਂਜੀ, ਪਾਣੀ ਦੀ ਬਚਤ ਪੂਰੀ
ਦੂਜਾ ਖਰਚਾ ਘੱਟ ਆ ਬਾਈ ਜੀ, ਠੀਕ ਹੈ, ਜਿਵੇਂ ਬਾਈ ਦੱਸਦਾ, ਕਿਉਂਕਿ ਤਿੰਨ ਤਿੰਨ ਗੱਟੇ ਤਾਂ ਅਸੀਂ ਵੀ ਪਾ ਦਿੰਨੇ ਆ, ਪਰ ਤੁਸੀਂ 20-20 ਕਿਲੋ ਕਰਕੇ ਤਿੰਨ ਗੱਟੇ ਪੂਰੇ ਕਰਦੇ ਜੇ। ਨਾਲੇ ਬਾਈ ਯਾਰ ਪੱਕਦੀ ਕਿੰਨੇ ਦਿਨਾਂ ਚ, ਆਈਡੀਆ ਦੱਸ।
ਪੱਕਦੀ ਲੈ ਹੀ ਜਾਂਦੀ ਹੈ 150 ਦੇ ਨਾਲ।
150 ਦਿਨ ਲੈ ਜਾਂਦੀ ਪਨੀਰੀ, ਜਿਵੇਂ ਕਿ ਬਿਜਾਈ ਤੋਂ ਲੈ ਕੇ ਤੇ ਪੱਕਣ ਤੱਕ ਹੈ।
ਹਾਂਜੀ
ਤੇ ਪੱਕਦੀ ਇੱਕ ਸਾਰਾ ਗਾਂਹ ਪਿਛਾਂ ਤਾਂ ਨਹੀਂ ਹੋ ਜਾਂਦੀ ਜਿਵੇਂ ਟਰਾਂਸਪਲਾਂਟ ਕੀਤੀ?
ਹਾਂਜੀ, ਲੈ ਜਾਂਦੀ। ਨਹੀਂ ਨਹੀਂ ਨਹੀਂ, ਇੱਕ ਸਾਰ ਪੱਕੂਗੀ ਸਾਰੀ, ਇੱਕ ਮੁੰਜਰ ਵੀ ਨਹੀਂ ਹਰੀ ਟੱਕਰੂਗੀ ਤੁਹਾਨੂੰ।
ਇੱਕ ਮੁੰਜਰ ਵੀ ਨਹੀਂ, ਜਿਵੇਂ ਕਿ ਪਿੱਛੋਂ ਨਾ ਚਾਰ ਕੁ ਦਾਣੇ ਹਰੇ ਰਹਿ ਜਾਂਦੇ ਆ।
ਹਾਂਜੀ। ਨਹੀਂ ਨਹੀਂ, ਹਾਂਜੀ ਹਾਂਜੀ।
ਹੈਂ, ਕੋਈ ਚੱਕਰ ਨਹੀਂ,
ਇੱਕ ਲੋਕ ਪੱਟ ਕੇ ਨਾ ਪਾਸਿਓਂ ਪਨੀਰੀ ਲਿਆ ਕੇ ਲਾਉਣ ਲੱਗ ਜਾਂਦੇ, ਉਹ ਨਹੀਂ ਲਾਉਣੀ ਚਾਹੀਦੀ ਇਹਦੇ।
ਉਹ ਨਹੀਂ ਲਾਉਣੀ ਜੀ।
ਇਹ ਵਿੱਚੋਂ ਜਿੱਥੋਂ ਸੰਘਣਾ ਨਾ ਉੱਥੋਂ ਹੀ ਪੱਟ ਕੇ ਲਾਓ ਇਹਦੇ।
ਅੱਛਾ ਅੱਛਾ। ਕਈ ਵਾਰ ਕਈਆਂ ਦੇ ਡੱਬੇ ਜੇ ਰਹਿ ਜਾਂਦੇ ਆ, ਉਹੀ ਪੱਟ ਕੇ ਤੇ ਉਹਨੂੰ ਵਿਰਲਾ ਕਰਕੇ ਲਾ ਦਿਓ।
ਹਾਂ
ਜਿਵੇਂ ਆਵੇ ਉਹ ਥੋੜਾ ਜਿਹਾ ਥਾਂ ਦਿਸੀ ਜਾਂਦਾ ਪੀੜੀ ਕੀ ਜਿੰਨਾ,
ਹੂੰ
ਹਾਂਜੀ ਹਾਂਜੀ, ਆਹ ਦਿਸੀ ਜਾਂਦਾ।
ਇਹਦੇ ਵਿੱਚੋਂ ਹੀ 10 ਬੂਟੇ ਤੋਂ ਪੱਟ ਲੈਣੇ, ਵਿੱਚ ਲਾ ਦੇਣੇ
ਠੀਕ ਹੈ ਜੀ। ਇਹਦੇ ਹੁਣ ਤੁਸੀਂ ਯਾਨੀ ਕਿ ਜੇ ਕਿਤੇ ਕਿਤੇ ਹੈਗਾ ਤੇ ਉਹ ਲਾਓਗੇ ਤੁਸੀਂ।
ਵਿੱਚ। ਹਾਂ,
ਹਾਂ, ਵਿੱਚ ਕਿਤੇ ਕਿਤੇ ਨਹੀਂ,
ਅੱਛਾ, ਉਹ ਛੱਡਣਾ ਨਹੀਂਗਾ।
ਛੱਡਣਾ ਨਹੀਂ ਪੂਰਾ ਪੀੜੀ ਜਿੰਨਾ ਥਾਂ ਵੀ।
ਅੱਛਾ ਜੀ,
ਹਾਂ, ਵਿੱਚੋਂ ਹੀ ਹੁਣ ਜਿੱਥੇ ਡਰਿੱਲ ਦਾ ਕਿਤੇ ਓੜੇ ਜੋੜਾ ਪੈ ਜਾਂਦਾ।
ਪਾਸਿਓਂ ਨਹੀਂ ਲਾਉਣਾਗਾ, ਪਾਸਿਓਂ ਆਪਾਂ ਕੀ ਪਤਾ ਕਿਹਦਾ ਕਿਵੇਂ ਆ ਕਿਹਦਾ ਕਿਵੇਂ ਨਹੀਂ, ਇਹੀ ਪੱਟ ਕੇ ਵਿੱਚੋਂ ਲਾਉਣਾ ਤੇ ਫਿਰ ਨਾਲ ਹੀ ਪੱਕ ਜਾਣਾ ਉਹ।
ਹੂੰ ਹੂੰ
ਠੀਕ ਹੈ ਜੀ।
ਯਾਨੀ ਕਿ ਖੇਤ 'ਚ ਤੁਸੀਂ, ਯਾਨੀ ਕਿ ਹੁਣ ਤੁਸੀਂ ਬਾਈ ਸਵੇਰ ਆਏ ਆ ਤੇ ਸ਼ਾਮ ਤੱਕ ਇੱਥੇ ਹੀ ਆ।
ਰਾਤ ਦੇ 10 ਵਜੇ ਤਾਈਂ ਇੱਥੇ ਹੀ ਆ।
ਵਾਰੀ ਕਿਦਣ ਹੁੰਦੀ ਆਈਡੀਆ?
ਵਾਰੀ ਸੋਮਵਾਰ।
ਸੋਮਵਾਰ ਹੈ, ਸਾਰਾ ਦਿਨ ਹੀ ਲੰਘ ਜਾ।
ਹਾਂਜੀ
ਕੱਲ ਤੁਹਾਡੀ ਵਾਰੀ ਸੀ ਫਿਰ ਹਨਾ ਉਦਣ ਤੁਸੀਂ ਜਦੋਂ ਮੈਂ ਫੋਨ ਲਾਇਆ ਸੀ ਅੱਗੇ ਹੈ।
ਹਾਂਜੀ,
ਚਲੋ ਠੀਕ ਹੈ ਜੀ ਅੰਕਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੇ ਤੁਹਾਡਾ ਵੀ ਬਾਈ ਬਹੁਤ ਬਹੁਤ ਧੰਨਵਾਦ, ਤੇ ਪਹਿਲਵਾਨ ਸਾਹਿਬ ਤੁਹਾਡਾ ਵੀ। ਫਿਰ ਵੀ ਕੁਸ਼ਤੀ ਲੜਦੇ ਰਹੇ ਜੇ
ਕੱਲ ਜਦੋਂ ਜਾ ਕੇ ਉਤਰ ਕੇ ਪੈਣਾ ਹੁਣ ਜਾ ਕੇ ਘਰ ਕੋਲੇ ਉਤਰ ਜਾਂਗੇ ਤੇ ਪੈ ਜਾਣੇ ਜਾ ਕੇ, ਲਾਪਾ ਲੇਟਣਾ ਹੀ ਹੈ।
ਐ। ਹਾਂ, ਚਲੋ ਠੀਕ ਹੈ ਜੀ ਫਿਰ, ਰੱਬ ਰੱਖੇ।
ਠੀਕ ਹੈ।